ਆਸੀ ਮੈਂ ਤੇ ਮੇਰੇ ਬਹੁਤ ਸਾਰੇ ਸਾਥੀ ਇੰਡੀਅਨ ਐਸ਼ੀ ਕਾਂਗਰਸ ਦਾ ਤੋਂ ਲੱਤ ਰੱਖਣ ਵਾਲੇ ਅੱਜ ਅਸੀਂ ਵਿਸ਼ੇਸ਼ ਤੌਰ ਪਹੁੰਚੇ ਆ। ਬਾਅਦ ਕੱਲ ਪਿਡਾਰ ਸਭਾ ਦਾ ਸੈਸ਼ਨ ਵੀ ਹੈ। ਤਾਂ ਵੀ ਮੈਂ ਆਪਣੀ ਜ਼ਿੰਮੇਵਾਰੀ ਸਮਝੀ ਏ ਕਿਉਂਕਿ ਜਿਹੜਾ ਵਰਮਾ ਸਾਹਿਬ ਦੀ ਇਹ ਮੌਤ ਹੋਈ ਹੈ। ਇਹਦਾ ਅਸਰ ਨਾ ਤੁਹਾਡੇ ਇਹਨਾਂ 2-3 ਜ਼ਿਲ੍ਹਿਆਂ ਤੱਕ ਨਹੀਂ ਸਮੁੱਚੇ ਪੰਜਾਬ ਦੇ ਵਿੱਚ ਵਿਸ਼ੇਸ਼ ਤੌਰ ਜਿਹੜੇ ਦੁਕਾਨਦਾਰ ਨੇ ਕਾਰੋਬਾਰੀ ਨੇ ਇੰਡਸਟਰੀਲਿਸਟ ਨੇ ਤੇ ਪੰਜਾਬ ਦੇ ਸ਼ਾਂਤੀ ਪਸੰਦ ਲੋਕਾਂ ਵਾਸਤੇ ਇੱਕ ਫੇਰ ਉਹੀ ਖੌਫ ਸ਼ੁਰੂ ਹੋ ਗਿਆ ਜਿਹੜਾ ਕਈ ਸਾਲ ਪਹਿਲੇ ਇੱਥੇ ਪੰਜਾਬ ਦੀ ਹਾਲਾਤਾਂ ਮੈਂ ਜਿੱਥੇ ਆਪਣੇ ਦੁੱਖ ਦਾ ਹਜ਼ਾਰ ਕੀਤਾ ਉੱਥੇ ਮੈਂ ਅੱਜ ਸਾਰੀ ਸ਼ੋਕ ਸਭਾ ਨੂੰ ਇਹ ਯਕੀਨ ਵੀ ਦਾਇਆ ਕਿ ਇੰਡੀਆ نیشنل ਕਾਂਗਰਸ ਸਮੂੱਚੇ ਵਰਮਾ ਪਰਿਵਾਰ ਨਾਲ ਸਾਰੇ ਪੀਸ ਲਿਵਿੰਗ ਲੋਕਾਂ ਨਾਲ ਪੰਜਾਬ ਦੇ ਦੋ ਦਿਨ ਦਾ ਵਿਦਾਲ ਸਭਾ ਦਾ ਸੈਸ਼ਨ ਸਪੀਕਰ ਸਾਹਿਬ ਨੇ ਅਜੇ ਤੱਕ ਤੇ ਗੱਲ ਕਹੀ ਹੈ ਕਿ ਤੁਹਾਨੂੰ ਜਿਹੜੀ ਅਸੀਂ ਥਾਂ ਕੀਤੀ ਹੈ ਜਿਹੜੀ ਸਾਡੀ ਇੱਕ ਮੀਟਿੰਗ ਹੁੰਦੀ ਹੈ ਜਿਹਨੂੰ bizni business advisory council ਕਹਿੰਦੇ ਉਹਦੇ ਵਿੱਚ ਦੋ ਦਿਨ ਦਾ ਜਿਹੜਾ ਸੈਸ਼ਨ ਵਧਾਇਆ ਗਿਆ ਉਹਦੇ ਵਿੱਚ ਖਾਸ ਮੰਗ ਸਾਡੀ ਇਹ ਸੀ ਕਿ ਇੱਕ ਦਿਨ ਲਾਅ ਐਂਡ ਆਰਡਰ ਜਿਸ ਕਿਸਮ ਦੇ ਸੰਕੇਤ ਨੇ ਹਰ ਰੋਜ਼ ਪੰਜਾਬ ਦੇ ਵਿੱਚ ਕਿਸੇ ਦਾ ਅਪਰਾਧ ਕਿਸੇ ਦਾ ਪਾਪ ਕਿਸੇ ਦੀ ਭੈਣ ਗੋਲੀਆਂ ਦਾ ਸ਼ਿਕਾਰ ਅੱਜ ਗੈਂਗਸਟਰਸ ਪੰਜਾਬ ਚ ਕੋਈ ਨੋਨ ਚੀਜ਼ ਹੀ ਨਹੀਂ ਸੀ ਅੱਜ ਭਾਵੇਂ ਕੈਨੇਡਾ ਵੇਖੋ ਕੱਲ ਰਾਤ ਹੀ ਅਮਰੀਕਾ ਨੇ ਤੇ ਕੈਨੇਡਾ ਨੇ ਜੁਆਇੰਟ ਆਪਰੇਸ਼ਨ ਦੇ ਵਿੱਚ ਕੈਲੀਫੋਰਨੀਆ ਚ ਕਿੰਨੇ ਬੰਦੇ ਗ੍ਰਿਫਤਾਰ ਕੀ ਜਿੰਨੇ ਗੈਂਗਸਟਰਸ ਉਹ ਸਾਰੇ ਬਾਹਰਲੇ ਦੇਸ਼ਾਂ ਚੋਂ ਚੱਲ ਰਹੇ ਮੈਂ ਪੁੱਛਣਾ ਚਾਹਨਾ ਮੈਂ ਇਹੀ ਗੱਲ ਅੱਜ ਬੰਗ ਭਗਵੰਤ ਮਾਨ ਕੋ ਕੀਤੀ ਹੈ ਭਗਵੰਤ ਮਾਨ ਜੀ ਦੇ ਰਾਜ ਕਰਨ ਦੇ ਕਾਬਿਲ ਹਨ ਤੇ ਫਿਰ ਰਾਜ ਤੋਂ ਬਾਹਰ ਹੋਵੋ ਲੋਕਾਂ ਨੂੰ ਕਿਉਂ ਇਸ ਐਡੀ ਵੱਡੀ ਸਜ਼ਾ ਦੋਆ ਕਿਸੇ ਦੀ ਜ਼ਿੰਦਗੀ ਕਿਸੇ ਦਾ ਕਾਰੋਬਾਰ ਕਿਸੇ ਦੀ ਜਾਇਦਾਦ ਮਹਿਫੂਜ਼ ਨਹੀਂ ਕਿਸੇ ਦੇ ਬੱਚੇ ਮਹਿਫੂਜ਼ ਨਹੀਂ ਲੋਕ ਡਰਦੇ ਹੋਏ ਇਹਨਾਂ ਗੈਂਗਸਟਰਸ ਤੋਂ ਡਰਗਸ ਦੇ ਉੱਤੋਂ ਨਸ਼ਿਆਂ ਤੋਂ ਆਪਣੇ ਨੌਜਵਾਨ ਬੱਚੇ ਆਪਣੇ ਘਰ ਵਿੱਚ ਆਪਣੇ ਮਾਪੇ ਬਜ਼ੁਰਗਾਂ ਨੂੰ ਛੱਡ ਕੇ ਅਖੀਰਲੀ ਉਮਰ ਚ ਬਾਹਰਲੇ ਮੁਲਕਾਂ ਜਾ ਬਾਰ ਵੀ ਜਿਹਨੇ ਕੋਈ ਕਾਰੋਬਾਰ ਆਪਣੀ ਮਿਹਨਤ ਨਾਲ ਚਲਾ ਰਿਹਾ ਉਹਨੂੰ ਵੀ ਫਰਾਉਤੀ ਦੇ ਟੈਲੀਫੋਨ ਇੱਥੇ ਆ ਰਹੇ ਨੇ ਤੇ ਬਾਹਰ ਆਏ ਇਹ ਜਿਹੜਾ ਗੈਂਗਸਟਰਸ ਦਾ ਨੈਟਵਰਕ ਇਹ ਮੌਜੂਦਾ ਸਰਕਾਰ ਨੂੰ ਤੋੜਨਾ ਪਏ ਸੈਂਟਰ ਦੀ ਸਰਕਾਰ ਨਾਲ ਗੱਲ ਕਰੋ ਬਹਾਨੇ ਨਾ ਲਾਓ ਕਿ ਕੋਈ ਗੈਂਗਸਟਰ ਭਾਜਪੀ ਦੀ ਜੇਲ੍ਹ 'ਚ ਹੈ ਤੇ ਭਾਜਪੀ ਦੀ ਜੇਲ੍ਹ 'ਚ ਹੈ ਤੇ ਭਗਵਾਨ ਤਾਂ ਮਾਤੂ ਕਿੰਨੀ ਵਾਰ ਉਹ ਮਿਨਿਸਟਰ ਨੂੰ ਜਾ ਕੇ ਦਿੱਲੀ ਪੜ੍ਹਿਆ ਤੂੰ ਉੱਥੇ ਫਲੋਰ ਆਫ ਦੀ ਹਾਊਸ 'ਚ ਡਿਸਕਸ਼ਨ ਕਰਾ ਅਸੀਂ ਦਸੀਏ ਹਾਲਾਤ ਕੀ ਨੇ ਪੰਜਾਬ ਅਟ ਇਹਦੇ ਵਿੱਚ ਮੈਨੂੰ ਪਤਾ ਹੈ ਇਦੇ ਵਿੱਚ ਇਹ ਜਾਨ ਹੈ ਨਹੀਂ ਇਸ ਗੱਲ ਦਾ ਜਵਾਬ ਦੇਣ ਦੀ ਇਹ ਸਰਕਾਰ ਭੱਜ ਰਹੀ ਹੈ ਜਵਾਬ ਦੇਣ ਤੋਂ ਉਹ ਹੋਰ ਹੀ ਗੱਲਾਂ ਤੇ ਪਏ ਨੇ ਜਿਹਦਾ ਕੋਈ ਬੋਧਾ ਪੰਜਾਬ ਦਾ ਸਰਕਾਰ ਹੈ ਸੋ ਕੱਲ ਮੈਨੂੰ ਆਸ ਹੈ ਕਿ ਇੱਕ ਤੇ ਲਾਅ ਐਂਡ ਆਰਡਰ ਤੇ ਦੂਸਰੀ ਡਿਸਕਸ਼ਨ ਜਿਹੜੀ ਜ਼ਮੀਨ ਕਿਸਾਨਾਂ ਦੀ ਲੁੱਟਣ ਦਾ ਪ੍ਰੋਗਰਾਮ ਕੇਜਰੀਵਾਲ ਐਂਡ ਕੋ ਨੇ ਬਣਾਇਆ ਜਿਸ ਤਰ੍ਹਾਂ ਕਿਸੇ ਟਾਈਮ ਤਿੰਨ ਕਾਲੇ ਕਾਨੂੰਨ ਮੋਦੀ ਸਾਹਿਬ ਲੈ ਕੇ ਆਏ ਸੀ ਪੰਜਾਬ ਦੀਆਂ ਜ਼ਰਖੇ ਜ਼ਮੀਨਾਂ ਨੂੰ ਅਡਾਨੀਆਂ ਤੇ ਅਮਬਾਨੀਆਂ ਦੇ ਹੱਥੇ ਦੇਣਾ ਚਾਹੁੰਦੇ ਸੀ ਹੁਣ ਇਹ ਕੇਜਰੀਵਾਲ ਐਨਕੋ ਪੰਜਾਬ ਦੀ 40000 ਫਰਟਾਈਲ ਜ਼ਮੀਨ ਜਿਹੜੀ ਹੈ ਇਹ ਵੱਡੇ ਮਲਟੀ ਨੈਸ਼ਨਲਸ ਨੂੰ ਵੱਡੇ ਡਿਵੈਲਪਰਸ ਨੂੰ ਦੇਣਾ ਚਾਹੁੰਦੇ ਨੇ ਤੇ ਤਕਰੀਬਨ ਇਹਦੇ ਚੋਂ 40 ਤੋਂ 50 ਹਜ਼ਾਰ ਕਰੋੜ ਰੁਪਈਆ ਕੱਢ ਕੇ ਤੇ ਫਿਰ ਭੱਜ ਜਾਣਾ ਚਾਹੁੰਦੇ ਨੇ ਤੋਂ ਇਹ ਅਸੀਂ ਹੁਣ ਨਹੀਂ ਦਵਾਂਗੇ ਸੋ ਇਹ ਦੋ ਇਸ਼ੂਸ ਤੇ ਸਾਡੀ ਦੋ ਦਿਨ ਪੈਸੇ ਨਾ ਮੰਨੀਏ ਹੁਣ ਕੱਲ ਕੀ ਹੋਏਗਾ ਤੁਹਾਨੂੰ ਸਵੇਰੇ ਪਤਾ ਲੱਗ ਜੇਗਾ ਆਸ ਉਮੀਦ ਤੇ ਸਾਨੂੰ ਇਹਨਾਂ ਤੋਂ ਹੈ ਨਹੀਂ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਜਿਹੜੇ ਹੈਗੀ ਦੁਰਸ਼ਤ ਹੈਗੀ ਪੁਲਿਸ ਆਪਣਾ ਕੰਮ ਕਰ ਰਹੀ ਹੈ ਲੇਕਿਨ ਆਏ ਦਿਨ ਜਿਹੜਾ ਹੈਗਾ ਪੰਜਾਬ ਦੇ ਹਾਲਾਤ ਮਾੜੇ ਹੋ ਰਹੇ ਕਿਤੇ ਗੋਲੀਆਂ ਚੱਲ ਰਹੀਆਂ ਕਿਤੇ ਕਤਲ ਹੋ ਰਿਹਾ ਤੇ ਕਿਤੇ ਫਰੋਤੀਆਂ ਵਾਸਤੇ ਜਿਹੜੇ ਤਸ ਨੂਨ ਵਿਵਸਥਾ ਕੱਲੀ ਭਗਵੰਤ ਮਾਂ ਤੇ ਉਹਦੇ ਟੱਬਰ ਵਾਸੀ ਠੀਕ ਮੈਂ ਤੁਹਾਨੂੰ ਦੱਸਣਾ ਚਾਹਨਾ ਜਿਹੜਾ ਤੁਹਾਡਾ ਇਹ ਬੋਰ ਦਾ ਏਰੀਆ ਫਾਜ਼ਿਲਕਾ ਪੁਲਿਸ ਡਿਸਟ੍ਰਿਕਟ ਦੇ ਥੱਲੇ ਟੋਟਲ ਫਾ ਵੀ 25 ਲੱਖ ਆਦਮੀ ਰਹਿੰਦੇ ਪੁਲਿਸ ਡਿਸਟ੍ਰਿਕਟ ਸਾਰੇ ਜਿੰਦ ਜ਼ਬੂਰ ਵੀ ਆਉਂਦੇ ਨੇ ਛੋਟੇ ਛੋਟੇ ਹੋਰ ਬਹੁਤ سارے ਸ਼ਹਿਰ ਆਉਂਦੇ ਨੇ ਤਕਰੀਬਨ 18 ਤੋਂ 20 ਲੱਖ ਲੋਕਾਂ ਦੀ ਆਬਾਦੀ ਹੈ ਤੇ ਟੋਟਲ ਬੰਦੇ ਜਿਹੜੀ ਡਿਪਲੋਇਮੈਂਟ ਹੈ ਜ਼ਿਲ੍ਹੇ ਦੇ ਵਿੱਚ 1200 ਬੰਦੇ ਤੇ ਭਗਵੰਤ ਦੇ ਚਾਰ ਮੈਂਬਰ ਨੇ ਘਰ ਚ ਚਾਰ ਤੇ 1100 ਬੰਦੇ ਕੱਲੇ ਭਗਵੰਤ ਨੂੰ ਸੇਫਗਾਰਡ ਕਰਨ ਵਾਸਤੇ ਤੇ ਪਰਿਵਾਰ ਨੂੰ ਬਚਾਉਣ ਵਾਸਤੇ ਸੇਫਟੀ ਦੇਣ ਵਾਸਤੇ 1100 ਬੰਦਾ ਤੇ 20 ਲੱਖ ਬੰਦਿਆਂ ਨੂੰ ਸੇਵਗਾਰਡ ਕਰਨ ਵਾਸਤੇ 1200 ਬੰਦੇ ਤੇ ਤੁਹਾਨੂੰ ਪਤਾ ਹੀ ਹੈ ਕਿ ਫਿਰ ਇੱਥੇ ਬਣ ਕੀ ਰਿਹਾ ਇਹ ਇਹਨਾਂ ਵਾਸਤੇ ਬਿਲਕੁਲ ਠੀਕ ਹੈ ਕਿਉਂਕਿ ਅੱਖਾਂ ਵੀ ਬੰਦ ਨੇ ਤੇ ਕੰਨ ਵੀ ਇਹਦੇ ਬੰਦ ਬਾਈ ਬਾਸ ਸਾਹਿਬ ਇੱਕ ਜਿਹੜੀ ਪੰਜਾਬ ਦੀ ਇੰਡਸਟਰੀ ਹੈ ਜਿਵੇਂ ਕਿ ਮੱਧ ਪ੍ਰਦੇਸ਼ ਦੇ ਵਿੱਚ ਜਾ ਰਹੀ ਹੈ ਉਹ ਕਹਿੰਦਾ ਉੱਥੇ ਮੈਂ ਸੀਐਮ ਆਈ ਸੀ ਉਸ ਨੂੰ ਲੈ ਕੇ ਕੀ ਕਹਿਣਾ ਚਾਹੇ ਕੋ ਮੇਰੀ ਬੇਨਤੀ ਹੈ ਜੇ ਅਰੋੜਾ ਸਾਹਿਬ ਅੰਦਰ ਐਮਐਲਏ ਬਣੇ ਨੇ ਲੁਧਿਆਣੇ ਇਹਨਾਂ ਨੂੰ ਇੰਡਸਟਰੀਜ਼ ਦਾ ਮਹਿਕਮਾ ਦਿੰਦਾ ਇਹਨਾਂ ਨੂੰ ਅਜੇ ਬਣਿਆ ਨੂੰ ਹਫਤਾ 10 ਦਿਨ ਹੋਏ ਉਸੀ ਸ਼ਹਿਰ ਦੇ ਵਿੱਚੋਂ Madhya Pradesh ਦਾ Chief Minister Madhya Pradesh ਤੋਂ ਆਂਦਾ ਇੱਥੇ 15000 ਕਰੋੜ ਦੀ ਇਨਵੈਸਟਮੈਂਟ ਲੁਧਿਆਣੇ ਦੇ ਕਾਰੋਬਾਰੀਆਂ ਕੋਲੋਂ ਇੰਡਸਟਰੀਅਲਿਸਟਾਂ ਕੋ Madhya Pradesh ਲੈ ਕੇ ਜਾਂਦਾ ਤੇ ਜਦੋਂ ਇਹਨਾਂ ਨੂੰ ਪੁੱਛਿਆ ਜਾਂਦਾ ਕਹਿੰਦੇ ਐਕਸਟੈਂਸ਼ਨ ਕਰ ਰਹੇ ਨੇ ਕਾਰੋਬਾਰ ਤੇ ਮੈਂ ਭਗਵੰਤ ਨੂੰ ਕਿਹਾ ਸੀ ਕਿ ਮੈਨੂੰ ਇੱਕ ਇੰਡਸਟਰੀਅਲਿਸਟ ਦਾ ਨਾਮ ਦੇ ਦੇ ਜਿਹੜਾ ਬਾਹਰਲੇ ਸੂਬਿਆਂ 'ਚ ਜਿਹਦੀ ਇੰਡਸਟਰੀ ਚੱਲ ਰਹੀ ਹੈ ਜਿਹੜਾ ਆਪਣਾ ਕਾਰੋਬਾਰ ਵਿਧਾਨਵਾਸੇ ਪੰਜਾਬ 'ਚ ਆਏ ਪੰਜਾਬ ਦਾ ਕਾਰੋਬਾਰ ਵਿਧਾਨਚ ਪੰਜਾਬ ਚ ਪੈਸੇ ਲੱਗਣੇ ਚਾਹੀਦੇ ਜਿਹੜੇ ਬਾਹਰ ਜਾ ਰਹੇ ਨੇ ਉਹਦਾ ਮਤਲਬ ਸਿੱਧਾ ਤੌਰ ਤੇ ਇਹ ਫੇਲਡ ਸਰਕਾਰ ਮੈਂ ਅੰਦਰ ਵੀ ਕਹਿਆ ਫੇਲਡ ਸਰਕਾਰ ਹੈ ਛੁਟਕਲੇ ਸੁਣਾਣੇ ਆਂਦੇ ਨੇ ਛੁਟਕਲਿਆਂ ਤੋਂ ਆਵਾ ਅਲਾਵਾ ਇਹ ਸਰਕਾਰ ਤੇ ਕੋਲ ਕੁਝ ਨਹੀਂ ਟੋਟਲ ਫੇਲਡ ਮੁੱਖ ਮੰਤਰੀ ਐਂਡ ਇਸ ਟਾਈਮ ਬਦਕਿਸਮਤੀ ਵੇਖੋ ਕਿਹੋ ਜੀ ਇਹਦੀਆਂ ਬਾਹਾਂ ਤੇ ਲੱਤਾਂ ਕੇਜਰੀਵਾਲ ਨੇ ਬੰਨ ਲੀਆਂ ਇਹਦੇ ਕੋਈ ਇਹਦੇ ਹੱਥ ਵਾਸਤੇ ਨਹੀਂ ਕੱਲਾ ਇਹਨੂੰ ਇੱਕ ਚੀਫ ਮਿਨਿਸਟਰੀ ਵਾਸਤੇ ਇਹਨੇ ਪੰਜਾਬ ਨੂੰ ਨਿਲਾਮ ਕਰ ਦਿੱਤਾ ਪੰਜਾਬ ਦੇ ਇੰਟਰਸਟ ਜਿਹੜੇ ਨੇ ਉਹ ਸਿੱਕੇ ਟੰਗ ਦਿੱਤੇ ਨੇ ਤੋ ਇਹੋ ਜੀ ਗੱਲ ਕਾਣ ਸਾਨੂੰ ਇਹਨਾਂ ਤੋਂ ਕੋਈ ਐਕਸਪੈਕਟ ਐਕਸਪੈਕਟੇਸ਼ਨਸ ਹੋਣੀਆਂ ਨਹੀਂ ਚਾਹੀਦੀਆਂ ਪੰਜਾਬ ਤੇ ਪੰਜਾਬੀਆਂ ਨੂੰ ਪਤਾ ਕਿਹੜੀ ਜਬਤ ਹੈ ਇਹੋ ਜੀ ਜਿਨੇ ਪੰਜਾਬ ਦੇ ਵਿੱਚ ਪੰਗੜੇ ਤੇ ਕਿਦੇ ਇੱਕ ਵਾਰ ਫੇਰ ਸ਼ੁਰੂ ਕਰਾਏ ਕਾਲੇ ਦਿਨ ਬੰਦ ਕਰਾਏ ਨੇ ਉਹੀ ਜਮਾਤ ਆਏਗੀ ਤੇ ਉਹੀ ਆਪਣੇ ਹਰ ਵਰਗ ਨੂੰ ਭਾਵੇਂ ਸਾਡੇ ਵਪਾਰੀ ਨੇ ਭਾਵੇਂ ਦੁਕਾਨਦਾਰ ਨੇ ਭਾਵੇਂ ਕੋਈ ਸਿੱਖ ਭਾਈਚਾਰਾ ਹੈ ਨਾ ਤੋਂ ਅਲੱਗ ਰੱਖਦਾ ਭਾਵੇਂ ਹਿੰਦੂ ਭਾਈਚਾਰਾ ਹੈ ਨਾ ਰੱਖਦਾ ਕੋਈ ਮੁਸਲਮਾਨ ਹੈ ਕੋਈ ਇਸਾਈ ਹੈ ਕੋਈ ਦਲਿਤ ਭਾਈਚਾਰਾ ਭਾਵੇਂ ਜਨਰਲ ਕਾਸਟ ਨੇ ਭਾਵੇਂ ਪਛੜੀਆਂ ਸ਼ਰੇੜੀਆਂ ਇਹਨਾਂ ਨੂੰ ਪ੍ਰੋਟੈਕਸ਼ਨ ਦੇਗੀ ਕੱਲੀ ਇੰਡੀਅਨ ਐਸਸੀ ਕਾਂਗਰਸ ਇਹ ਤੇ ਜਿੰਨੇ ਕੁ ਯੋਗ ਹੈ ਅਸੀਂ ਲੋਕਾਂ ਦਾ ਬੇਫਕੂ ਬਣਾਇਆ ਮੋਟਾ ਲੈ ਗਏ ਤੇ ਹੁਣ ਆਪਾਂ ਲੱਭਦੇ ਫਿਰਨਾ ਕਿ ਇਹਨਾਂ ਨੂੰ ਆਪਾਂ ਲੱਭਾਂਗੇ